ਚੱਲ, ਸਮਾਨ ਤੇ ਜਿੰਨਾ ਵੀ ਲਿਆਂਦਾ ਨਾ, ਵਧੀਆ ਹੀ ਮਿਲ ਗਿਆ।
ਤੇ ਸੋਨਾ ਬਣਾ ਲਿਆ ਏ ਤੁਸੀਂ?
ਆਹੋ, ਬਣਾ ਲਿਆਂਦਾ ਵਾ।
ਵਿਖਾਇਓ ਹਾਂ ਭਲਾ ਕਿੱਦਾਂ ਦਾ ਬਣਾਇਆ।
ਨੀ ਤੂੰ ਇਹਦਾ ਕੀ ਵੇਖਣਾ ਵਾ? ਕਿੱਦਾਂ ਧਿਆਨ ਸਾਡੇ ਵੱਲ ਹੀ ਰਹਿੰਦਾ ਵਾ। ਮੈਂ ਘੜੀ ਨਾ ਆਰਾਮ ਕਰਨ ਲੱਗੀ ਆ।
ਥੋੜੇ ਦਿਨ ਤੇ ਪੁੱਤ ਰਹਿ ਗਏ ਆ ਵਿਆਹ 'ਚ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਕਹਿ ਦੇਣਾ ਵੀ ਤਿਆਰੀ ਤੁਰੀ ਕਰ ਲੈਣ।
ਨਹੀਂ ਨਹੀਂ ਡੈਡੀ ਜੀ, ਸਾਨੂੰ ਬਾਰ-ਬਾਰ ਕਹਿਣ ਦੀ ਥੋੜੀ ਲੋੜ ਆ, ਅਸੀਂ ਆਪਣੇ ਹੀ ਤੇ ਜੀ ਆ।
ਮੈਂ ਕਹਿਣ ਡਈ ਆ ਵੀ ਇਹਨਾਂ ਨੂੰ ਵਿਆਹ ਖੜਨਾ ਨਹੀਂਗਾ, ਤੇ ਉਹਨੂੰ ਕਹਿਣ ਡਿਆ ਵੀ ਤਿਆਰੀਆਂ ਕਰੋ। ਕਿੱਦਾਂ ਦਾ ਸੁਭਾਅ ਆ ਇਹਨਾਂ ਦਾ?
ਮੰਮੀ ਜੀ, ਬਾਕੀ ਗੱਲਾਂ ਛੱਡੋ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨੀ ਆ ਵੀ ਇਹਨਾਂ ਨੂੰ ਨਾਲ ਆਪਾਂ ਵਿਆਹ ਨਹੀਂ ਖੜਨਾ ਹੈਗਾ।
ਚੱਲ, ਸਮਾਨ ਤੇ ਜਿੰਨਾ ਵੀ ਲਿਆਂਦਾ ਨਾ, ਵਧੀਆ ਹੀ ਮਿਲ ਗਿਆ। ਸੋਹਣਾ ਬਣਿਆ ਵਾ ਸਾਰਾ। ਚੱਲ ਰੁਪਿੰਦਰ ਨੂੰ ਆਵਾਜ਼ ਮਾਰ ਕੇ ਦੱਸਦੀ ਆ, ਉਹਨੇ ਬੜੀ ਖੁਸ਼ ਹੋਣਾ ਵਾ। ਰੁਪਿੰਦਰ ਪੁੱਤ, ਗੱਲ ਸੁਣ ਮੇਰੀ।
ਆ ਗਈ ਜੀ ਅੰਮੀ। ਹਾਂਜੀ, ਬੁਲਾਉਂਦੇ ਸੀ?
ਆ ਵੇਖਾਂ, ਆ ਤੇਰੇ ਜੇਠ ਦੀ ਛਾਪ ਲਿਆਂਦੀ ਆ ਤੇ ਆ ਜਠਾਣੀ ਦੀ।
ਅੱਛਾ, ਸੋਹਣੀ ਆ ਮੰਮੀ ਜੀ।
ਤੇ ਆ ਪ੍ਰਾਹੁਣੇ ਲਈ ਛਾਪ।
ਅੱਛਾ, ਵਧੀਆ ਆ।
ਆ ਟਾਪਸ ਤੇਰੇ ਵਾਸਤੇ।
ਮੰਮੀ, ਥੋੜੇ ਸਿੰਪਲ ਹੀ ਬਣਾ ਲੈਣੇ ਸੀ, ਇੰਨੇ ਭਾਰੇ ਕੀ ਕਰਨੇ ਸੀ?
ਦੱਸ ਪੁੱਤ, ਸਿੰਪਲ ਵੀ ਕਿੰਨੇ ਕੁ ਬਣਾ ਲੈਣੇ ਸੀ? ਫੂਕ ਮਾਰੇ ਉੱਡਣ ਵਾਲੇ ਥੋੜਾ ਬਣਾਉਣੇ ਸੀ। ਫੇਰ ਵੀ ਥੋੜਾ ਬਹੁਤਾ ਵੇਟ ਹੋਊਗਾ ਤੇ ਫੇਰ ਹੀ ਆ ਨਾ।
ਨਹੀਂ, ਸੋਹਣੇ ਆ ਵੈਸੇ, ਵਧੀਆ ਡਿਜ਼ਾਈਨ ਬਣਿਆ ਆ।
ਤੇ ਨਾਲੇ ਨਾ ਤੇਰੇ ਵਾਸਤੇ ਹੋਰ ਵੀ ਚੀਜ਼ ਲਿਆਂਦੀ ਆ।
ਅੱਛਾ।
ਲੈ ਪੁੱਤ, ਆ ਵੇਖ ਲੈ ਤੇਰੇ ਵਾਸਤੇ।
ਬਹੁਤ ਸੋਹਣਾ ਮੰਮੀ।
ਸੋਹਣਾ ਵਾ?
ਬਹੁਤ ਸੋਹਣਾ, ਮੇਰੀ ਪਸੰਦ ਦਾ ਹੀ ਬਣਿਆ ਆ।
ਮੈਨੂੰ ਵੀ ਇਹੋ ਹੀ ਸੋਹਣਾ ਲੱਗਾ। ਹੋਰ ਨਿੱਕੇ ਨਿੱਕੇ ਜਿਹੇ ਵਿਖਾਲਦਾ ਸੀ, ਉਹ ਨਹੀਂ ਮੈਨੂੰ ਚੰਗੇ ਲੱਗੇ। ਆ ਵੇ, ਆ ਕਿੱਡਾ ਸੋਹਣਾ ਵਾ, ਹੈਨਾ? ਪਾਇਆ ਵਧੀਆ ਲੱਗਣਾ ਵਾ।
ਨਹੀਂ, ਸੋਹਣਾ। ਹਾਂਜੀ, ਵਧੀਆ ਬਣਿਆ, ਨਾਲੇ ਵੈਸੇ ਵੀ ਨਾ ਸਿੰਪਲ ਆ, ਬਹੁਤਾ ਹੈਵੀ ਨਹੀਂ।
ਕਦੀ ਟਾਪਸ ਆਹ ਪਾ ਲੇ ਇਹਦੇ ਨਾਲ ਤੇ ਕਦੀ ਇਹਦੇ ਨਾਲ ਆਹ ਪਾ ਲੇ।
ਹਾਂਜੀ।
ਉਦਾਂ ਜ਼ਿਆਦਾਤਰ ਤੇ ਨਾ ਇਹੋ ਹੀ ਭਾਵੇਂ ਪਾ ਲਈਂ। ਆਹ ਜਿਹੜੇ ਨਾ ਘਰ ਅਠਾ ਕੋਠ ਪਾਉਣ ਨੂੰ ਆ।
ਆ ਨਹੀਂ, ਆ ਘਰ ਪਾ ਲਿਆ ਕਰੂੰਗੀ ਨਾ, ਆ ਨਾ ਰੱਖ ਲੂੰਗੀ ਫਿਰ।
ਹਾਂ, ਕਦੀ ਆਹ ਪਾ ਲੇ, ਕਦੀ ਆਹ ਪਾ ਲੇ, ਚੱਲ।
ਨਾਲੇ ਘਰ ਮੰਮੀ ਜੀ ਕਿੰਨਾ ਕੁ ਪਾਉਣਾ ਹੁੰਦਾ ਆ?
ਨਹੀਂ ਪੁੱਤ।
ਘਰ ਤਾਂ ਸਿੰਪਲ ਹੀ ਵੈਸੇ ਦੂਜੇ ਬੰਦਾ ਪਾ ਲੇ, ਵਧੀਆ ਵਾ।
ਨਹੀਂ ਨਹੀਂ, ਅਜੇ ਨਾ ਉਹ ਪਾਈਂ ਦੂਜੇ, ਇਹੋ ਹੀ ਪਾਈਂ। ਕਿਸੇ ਨੇ ਵੇਖਣ ਆਉਣਾ ਵਾ ਕਿਤੇ, ਤੁਸੀਂ ਵਾਂਢੇ ਟਿੰਡੇ ਜਾਣਾ ਵਾ, ਅਗਲੇ ਕਹਿਣਗੇ ਮਾਂ ਪਿਓ ਨੇ ਕੁਛ ਪਾਇਆ ਹੀ ਨਹੀਂ, ਕੰਨੋਂ ਫੜ ਕੇ ਬਾਹਰ ਕੱਢਤੀ ਸੀਗੀ।
ਨਹੀਂ ਨਹੀਂ ਅੰਮੀ ਜੀ, ਪਾਉਂਗੀ, ਦੱਸ ਪਾਉਣਾ ਨਹੀਂ ਆ?
ਆਹੋ।
ਨਹੀਂ, ਪਾਉਂਗੀ, ਨਵੀਂ ਨਵੀਂ ਤੇ ਪਾਉਂਗੀ ਹਾਲੇ। ਚਲ ਬਾਅਦ ਵਿੱਚ ਵੇਖੀ ਜਾਊਗੀ।
ਛਾਪਾਂ ਦੋ ਬਾਨੇ ਦਿੱਤੀਆਂ ਤੇਰੀਆਂ ਮੈਂ।
ਅੱਛਾ।
ਹੈ ਨਹੀਂ, ਉਹ ਡਿਜ਼ਾਈਨ ਮੈਨੂੰ ਚੰਗੇ ਨਹੀਂ ਸੀ ਲੱਗੇ, ਹੋਰ ਤਰ੍ਹਾਂ ਦੇ ਸੀ, ਲੰਮੀਆਂ ਲੰਮੀਆਂ ਜਿਹੀਆਂ ਛਾਪਾਂ। ਤੇ ਮੈਂ ਕਿਹਾ ਜਿਹੜੀਆਂ ਹੁਣ ਚੱਲਦੀਆਂ ਨਾ, ਕੁੜੀਆਂ ਪਾਉਂਦੀਆਂ ਵਾ, ਉਦਾਂ ਦੀਆਂ ਦੋ ਬਣਾ ਦੇ।
ਨਹੀਂ, ਬਹੁਤ ਸੋਹਣਾ ਮੰਮੀ ਜੀ, ਆਹ ਸਮਾਨ ਸਾਰਾ ਸੋਹਣਾ ਆ। ਮੰਮੀ ਜੀ, ਮੈਨੂੰ ਇਹ ਦੱਸੋ ਵੀ ਪੈਸੇ ਬਹੁਤੇ ਨਹੀਂ ਖਰਚੇ ਗਏ?
ਲੈ ਪੁੱਤ, ਤੂੰ ਪੈਸਿਆਂ ਦਾ ਫਿਕਰ ਕਿਉਂ ਕਰਦੀ ਆ?
ਹੁਣ ਜਿਹੜਾ ਕੰਮ ਕਰਨਾ ਪੈਸੇ ਲਾ ਕੇ ਹੋਣਾ ਵਾ।
ਪਰ ਫਿਰ ਵੀ ਮੰਮੀ ਜੀ, ਕਿੰਨੀਆਂ ਚੀਜ਼ਾਂ ਬਣਾਈਆਂ ਵਾ ਤੇ ਹੁਣ ਸੋਨਾ ਤੇ ਵੈਸੇ ਹੀ ਬੜਾ ਮਹਿੰਗਾ ਵਾ।
ਕੋਈ ਗੱਲ ਨਹੀਂ ਪੁੱਤ, ਜਦੋਂ ਕੰਮ ਕਰਨੇ ਹੁੰਦੇ ਨਾ, ਧੀਆਂ ਪੁੱਤ ਵਿਆਹੁਣੇ ਹੁੰਦੇ ਆ, ਫਿਰ ਏਦਾਂ ਕਰਨਾ ਹੀ ਪੈਂਦਾ ਖਰਚਾ।
ਮੰਮੀ ਜੀ, ਕਰਨਾ ਤੇ ਪੈਂਦਾ ਵਾ, ਤੇ ਪਰ ਇਹ ਆ ਵੀ ਹੁਣ ਗਾਂਹ ਦਾ ਵੀ ਵੇਖ ਲੈਣਾ ਸੀ ਨਾ, ਕਿਤੇ ਪੈਸੇ ਨਾ ਚੁੱਕਣੇ ਪੈ ਜਾਣ ਡੈਡੀ ਜੀ ਨੂੰ।
ਕੋਈ ਗੱਲ ਨਹੀਂ ਪੁੱਤ, ਡੈਡੀ ਨੇ ਕਿਹੜੀਆਂ ਪੰਜ ਸੱਤ ਵਿਆਹੁਣੀਆਂ ਵਾ, ਤੇਰਾ ਕੱਲੀ ਦਾ ਤੇ ਵਿਆਹ ਕਰਨਾ ਵਾ। ਤੇ ਜੇ ਹੁਣ ਵੀ ਤੇਰੀਆਂ ਰੀਝਾਂ ਨਾ ਪੂਰੀਆਂ ਕੀਤੀਆਂ ਤਾਂ ਕਮਾਈ ਕਰਨ ਦਾ ਕੀ ਫਾਇਦਾ ਵਾ? ਤੂੰ ਬਹੁਤਾ ਸੋਚਿਆ ਨਾ ਕਰ, ਕੋਈ ਗੱਲ ਨਹੀਂ, ਸਾਰੇ ਕੰਮ ਵੇਖੀਂ ਕਿੰਨੇ ਵਧੀਆ ਹੋ ਜਾਣੇ ਆ।
ਚਲੋ ਮੰਮੀ ਜੀ, ਫਿਕਰ ਤੇ ਹੁੰਦੀ ਆ ਨਾ।
ਫਿਕਰ ਨਹੀਂ ਕਰੀਦਾ ਹੁੰਦਾ।
ਵੀ ਇੰਨੇ ਕੰਮ ਕਿੱਦਾਂ ਹੋਣੇ।
ਆ ਪਾ ਰੱਖ ਤੂੰ ਸਮਾਨ, ਉਹ ਦੂਜੀ ਨੇ ਆ ਜਾਣਾ ਹੁਣੇ ਹੀ, ਕੀ ਲਿਆਏ ਜੇ।
ਇਹ ਮੰਮੀ ਜੀ, ਤੁਸੀਂ ਆਪਣੇ ਕੋਲ ਸਾਂਭ ਕੇ ਹੀ ਰੱਖ ਲਓ ਜਿੱਥੇ ਰੱਖਣਾ ਆ।
ਮੰਮੀ ਜੀ, ਮੈਂ ਪੁੱਛਣਾ ਸੀ ਵੀ ਅੱਜ ਕੀ ਬਣਾਵਾਂ?
ਮੈਨੂੰ ਕੀ ਪੁੱਛਣਾ ਵਾ? ਮੈਂ ਕਿਹੜਾ ਸਮਾਨ ਨੂੰ ਜਿੰਦਾ ਮਾਰਿਆ ਵਾ? ਜੋ ਤੁਹਾਡਾ ਜੀ ਕਰਦਾ ਬਣਾ ਲਓ।
ਅੱਛਾ, ਠੀਕ ਆ। ਤੇ ਸੋਨਾ ਬਣਾ ਲਿਆ ਏ ਤੁਸੀਂ?
ਆਹੋ, ਬਣਾ ਲਿਆਂਦਾ ਵਾ।
ਵਿਖਾਇਓ ਹਾਂ ਭਲਾ ਕਿੱਦਾਂ ਦਾ ਬਣਾਇਆ।
ਨੀ ਤੂੰ ਇਹਦਾ ਕੀ ਵੇਖਣਾ ਵਾ? ਤੂੰ ਕਿਹੜਾ ਸੋਨੇ ਖਰੀਦਦੀ ਆਈ ਆ ਵੀ ਤੈਨੂੰ ਬੜਾ ਪਤਾ ਇਹਦੇ ਬਾਰੇ? ਆਪਣੀਆਂ ਹੀ ਮਾਰਦੀ ਰਹਿੰਦੀ ਆ। ਲੈ ਫੜ ਰੁਪਿੰਦਰ, ਜਾ ਜਾ ਕੇ ਰੱਖ ਇਹਨੂੰ। ਨਾਲੇ ਨਾ ਤੇਰਾ ਬਿੱਲੀ ਵਾਂਗ ਧਿਆਨ ਸਾਡੇ ਵੱਲ ਹੀ ਰਹਿੰਦਾ ਵਾ, ਕੀ ਲਿਆਉਂਦੇ ਆ, ਕੀ ਕਰਦੇ ਆ, ਕਿੱਦਾਂ, ਧਿਆਨ ਸਾਡੇ ਵੱਲ ਹੀ ਰਹਿੰਦਾ ਵਾ। ਮੈਂ ਘੜੀ ਨਾ ਆਰਾਮ ਕਰਨ ਲੱਗੀ ਆ, ਤੇ ਸਬਜ਼ੀ ਪਾਣੀ ਬਣਾ ਲਾ, ਠਾਲੀਂ ਨਾ ਮੈਨੂੰ ਅਜੇ।
ਠੀਕ ਹੈ ਮੰਮੀ। ਜੋਤ, ਤੈਨੂੰ ਪਤਾ ਤੇ ਹੈਗਾ ਹੀ ਆ ਵੀ ਉਹਨਾਂ ਸਮਾਨ ਨਹੀਂ ਵਿਖਾਉਣਾ, ਫਿਰ ਵੀ ਪਤਾ ਨਹੀਂ ਤੇਰੀ ਮੱਤ ਨੂੰ ਕੀ ਹੋ ਜਾਂਦਾ ਆ, ਪੁੱਛਣ ਬਹਿ ਜਾਂਦੀ ਅੱਗੇ ਹੋ ਹੋ ਕੇ।
ਜੋਬਨ।
ਹਾਂਜੀ ਡੈਡੀ ਜੀ।
ਉਹ ਗੱਲ ਸੁਣ ਮੇਰਾ ਪੁੱਤ।
ਆ ਗਿਆ।
ਕੀ ਕਰਨ ਡਿਆ ਇੱਥੇ?
ਕਰਨਾ ਡੈਡੀ ਕੀ ਸੀ, ਉਹ ਤੰਦਰਿਆਂ ਅੱਗੇ ਨਾ ਬੋਰੂ ਜਿਹੇ ਲੱਗੇ ਸੀ।
ਅੱਛਾ ਅੱਛਾ।
ਮੈਂ ਹੁਣ ਗਰਮੀ ਬੜੀ ਹੁੰਦੀ ਆ ਤੇ ਮੈਂ ਕਿਹਾ ਲਾਹ ਛੱਡਣਾ ਸਾਰੇ।
ਮੈਂ ਤਾਂ ਘਰੋਂ ਲੱਭਦਾ ਆਇਆ ਤੈਨੂੰ।
ਉਹ ਡੈਡੀ, ਲੱਭਣਾ ਤੇ ਮੈਂ ਇੱਥੇ ਫਿਰ ਡਿਆ ਹਾਂ ਕੰਮ ਕੁਮ ਕਰਨ।
ਅੱਛਾ ਅੱਛਾ। ਤੇ ਉਹ ਮੇਰੀ ਗੱਲ ਸੁਣ ਯਾਰ, ਕੱਲ੍ਹ ਤੇ ਖੜਨਾ ਸੀ ਤੈਨੂੰ ਨਾਲ ਹੀ।
ਅੱਛਾ।
ਤੈਨੂੰ ਆਪਣੀ ਮੰਮੀ ਦੇ ਸੁਭਾਅ ਦਾ ਪਤਾ ਹੀ ਆ, ਉਹ ਕਹਿੰਦੀ ਸੀ ਵੀ ਜੇ ਉਹਨੂੰ ਖੜਨਾ ਤੇ ਫਿਰ ਮੈਂ ਨਹੀਂ ਜਾਣਾ।
ਉਹ ਡੈਡੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਕਿ ਜੇ ਮੇਰੇ ਤੋਂ ਬਗੈਰ ਕੰਮ ਸਰਦੇ ਆ ਨਾ ਤੇ ਸਾਰੀ ਜਾਓ। ਮੰਮੀ ਹੁਣਾਂ ਦਾ ਸੁਭਾਅ ਵਾ ਹੋਰ ਹਿਸਾਬ ਦਾ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਤੁਹਾਨੂੰ ਦੱਸਣ ਦੀ ਕੀ ਲੋੜ ਵਾ।
ਉਹ ਮੈਂ ਤੇ ਬੜਾ ਕਿਹਾ ਸਮਝਾਈ ਸੀ, ਪਰ ਉਹ ਸਮਝੀ ਨਹੀਂ ਗੱਲ ਨੂੰ ਤੇ।
ਉਹ ਕੋਈ ਗੱਲ ਨਹੀਂ, ਮੈਂ ਉੱਥੇ ਜਾ ਕੇ ਕਰਨਾ ਸੀਗਾ। ਸਮਾਨ ਚੰਗਾ ਚੰਗਾ ਆ ਗਿਆ ਨਾ ਸਾਰਾ?
ਉਹ ਸਮਾਨ ਜੋਬਨ ਕੀ ਆਉਣਾ ਵਾ।
ਹਾਂ।
ਮੇਰੇ ਹਿਸਾਬ ਨਾਲ ਮੈਨੂੰ ਤਾਂ ਲੱਗਦਾ ਵੀ ਪੈਸੇ ਚੁੱਕਣੇ ਪੈਣੇ ਆ ਕਿਸੇ ਕੋਲੋਂ।
ਕਿਉਂ?
ਵੀ ਉਦਣ 3 ਲੱਖ ਦਾ ਉਹ ਸਮਾਨ ਆਇਆ ਸੀ, ਏਸੀ ਤੇ ਨਾਲ ਹੀ ਉਹ LCD।
ਆਹੋ।
ਤੇ ਫਰਿੱਜ ਫਰੁੱਜ।
ਹਾਂ ਹਾਂ।
ਤੇ 2.5 ਲੱਖ ਦਾ ਕੱਲ੍ਹ ਦਾ ਸੋਨਾ ਲੈ ਆਂਦਾ ਵਾ। 5 ਲੱਖ ਰੁਪਈਆ ਤੇ ਇੱਥੇ ਲੱਗ ਗਿਆ।
ਸੋਨਾ ਤੇ ਫਿਰ ਘੱਟ ਲਿਆਉਣਾ ਸੀ ਸਮਾਨ ਜਾਂ ਥੋੜਾ ਬਹੁਤਾ।
ਉਹ ਮੈਂ ਬੜਾ ਉਹਨੂੰ ਸਮਝਾਇਆ ਸੀ। ਤੈਨੂੰ ਪਤਾ ਹੀ ਉਹਦੇ ਸੁਭਾਅ ਦਾ, ਉਹ ਕਹਿੰਦੀ ਵੀ ਜਿਹੜੀ ਚੀਜ਼ ਮੈਂ ਕਹਿ ਤੀ ਉਹ ਖੜਨੀ ਖੜਨੀ ਆ।
ਆਹੋ, ਫਿਰ ਪੈਸਿਆਂ ਦੀ ਤੇ ਮੁਸ਼ਕਲ ਹੋ ਜਾਣੀ ਆ।
ਤੇ ਮੈਂ ਤੇਰੇ ਨਾਲ ਤਾਂ ਹੀ ਸਲਾਹ ਕਰਨ ਆਇਆ ਵੀ ਕਿੱਦਾਂ ਕਰੀਏ ਹੁਣ। ਜੋਬਨ, ਤੈਨੂੰ ਪਤਾ ਵੀ ਖਾਤੇ ਵਿੱਚ ਪੈਸੇ ਰਹਿ ਗਏ ਆ ਥੋੜ੍ਹੇ, ਵੀ 5.5 ਲੱਖ ਰੁਪਈਆ ਤੇ ਖਰਚਿਆ ਗਿਆ ਤੇ 1.5 ਲੱਖ ਰੁਪਈਆ ਰਹਿ ਗਿਆ ਸਾਰਾ ਉੱਥੇ।
ਤੇ ਕੰਮ ਕਿੱਦਾਂ ਪੂਰਾ ਫੜੂਗਾ?
ਡੈਡੀ, ਫਿਰ ਹੁਣ ਰਹਿੰਦਾ ਕਿਹੜਾ ਕਿਹੜਾ ਕੰਮ ਵਾ?
ਜੋਬਨ, ਸਾਰੇ ਰਹਿੰਦੇ ਆ ਵੀ ਅਜੇ ਪੈਲਸ ਕਰਨਾ, ਹਲਵਾਈਆਂ ਨੂੰ ਕਹਿਣਾ।
ਆਪਣੇ ਲੀੜੇ ਕੱਪੜੇ ਬਣਾਉਣੇ ਅਜੇ।
ਆਪਣਾ ਲੀੜਾ ਕੱਪੜਾ ਬਣਾਉਣ ਵਾਲਾ ਸਾਰਾ ਹੀ।
ਅਜੇ ਤੇ ਇਹ ਗੱਲ ਵਾ ਵੀ ਦਿਨ ਦੇ ਦਿਨ ਵੀ ਸਾਨੂੰ ਰੁਪਈਆ ਲੱਖ 1.5 ਲੱਖ ਕੋਲ ਚਾਹੀਦਾ।
ਇਹਨਾਂ ਤੇ ਚਾਹੀਦਾ ਹੀ।
ਮੰਨ ਲਓ ਕਿਸੇ ਨੂੰ ਸ਼ਗਨ ਦੇਣਾ ਵਾ, ਕੋਈ ਤੋਰਨਾ ਹੀ ਆ ਬੰਦਾ, ਤੇ ਪੈਸੇ ਸਾਰਿਆਂ ਨੂੰ ਦੇਣੇ ਪੈਣੇ ਆ।
ਦੇਣੇ ਪੈਣੇ ਆ। ਮੈਂ ਤਾਂ ਹੀ ਤੇਰੇ ਨਾਲ ਸਲਾਹ ਕਰਨ ਡਿਆ ਵੀ ਕਿੱਦਾਂ ਕਰੀਏ ਫਿਰ?
ਹੁਣ ਤੁਹਾਡਾ ਕੀ ਵਿਚਾਰ ਆ ਫਿਰ?
ਹੁਣ ਫੜਨੇ ਤੇ ਪੈਣੇ ਹੀ ਕਿਤੇ ਨਾ ਕਿਤੇ।
ਜੇ ਫੜੇ ਕਿਸੇ ਕੋਲ ਤੇ ਫਿਰ ਵਿਆਜ ਤੇ ਦੇਣਾ ਹੀ ਪੈਣਾ ਵਾ। ਤੇ ਜਾਂ ਫਿਰ ਇੱਕ ਕੰਮ ਕਰੋ, ਜਿਹੜੀਆਂ ਕੋਈ ਆਪਣੀਆਂ ਘਰ ਚੀਜ਼ਾਂ ਚੂਜ਼ਾਂ ਹੈਗੀਆਂ ਵਾ, ਉਹਨਾਂ ਤੇ ਵੇਖ ਲਓ।
ਚੀਜ਼ਾਂ ਤਾਂ ਫਿਰ ਤੇਰੀ ਮਾਂ ਕੋਲ ਹੀ ਆ।
ਉਹ ਆਹੋ, ਜੋਤ ਕੋ ਵੀ ਹੈਗੀਆਂ ਵਾ ਸੋਨੇ ਦੀਆਂ ਚੀਜ਼ਾਂ ਦੋ ਚਾਰ, ਤੇ ਕੋਈ ਨਹੀਂ, ਸਾਰੇ ਜਣੇ ਰਲ ਕੇ ਕਰ ਲੈਂਦੇ ਆ। ਐਡੀ ਵੀ ਕਿਹੜੀ ਉੱਥੇ ਫਾਹੀ ਲੱਗੀ ਵੀ ਉਦੋਂ ਹੀ ਪਾਉਣੀਆਂ ਸਾਰੀਆਂ।
ਓਏ ਆਹੋ, ਚੱਲ ਇੱਦਾਂ ਕਰ।
ਅੱਗਾ ਪਿੱਛਾ ਕਰ ਲੈਂਦੇ, ਥੋੜਾ ਬਹੁਤਾ ਘਾਟਾ ਵਾਧਾ ਕਰ ਲੈਂਦੇ ਆ ਤੇ ਫਿਰ ਸਾਰ ਲਾਂਗੇ, ਬਾਅਦ ਚ ਫੇਰ ਲੈ ਲਾਂਗੇ।
ਚੱਲ ਮੈਂ ਕਰਦਾ ਤੇਰੀ ਮਾਂ ਨਾਲ ਗੱਲਬਾਤ ਫਿਰ।
ਤੁਸੀਂ ਕਰ ਲਓ ਗੱਲ ਤੇ ਫਿਰ ਕੋਈ ਗੱਲ ਨਹੀਂ, ਮੈਂ ਜੋਤ ਨੂੰ ਮਨਾ ਲੂੰਗਾ ਤੇ ਕਰ ਲਓ ਜਿਹੜਾ ਕੰਮ ਕਰਨ ਵਾਲਾ, ਫਿਰ ਦਿਨ ਤੇ ਰਹਿ ਗਏ ਥੋੜੇ।
ਮੈਂ ਤਾਂ ਇਹਦੇ ਤੇਰੇ ਨਾਲ ਸਲਾਹ ਕਰਨ ਆਇਆ ਸੀ, ਮੈਂ ਕਿਹਾ ਚੱਲ ਉਹਨੂੰ ਲੈਣਾ ਸਲਾਹ ਕੀ ਕਹਿੰਦਾ।
ਸਗੋਂ ਚਾਹੀਦਾ ਇਦਾਂ ਹੀ ਵੀ ਜਿਹੜਾ ਸੋਨਾ ਘਰ ਸੀ ਨਾ, ਦੇਣ ਲੈਣ ਸਾਰਾ ਸਾਨੂੰ ਉਹਦੇ ਨਾਲ ਹੀ ਕਰ ਲੈਣਾ ਚਾਹੀਦਾ ਸੀਗਾ।
ਆ ਸੋਨਾ ਦੇ ਘਰ ਹੈਗਾ ਸੀ।
ਪਰ ਚਲੋ ਕੋਈ ਗੱਲ ਨਹੀਂ, ਤੁਸੀਂ ਮੰਮੀ ਨਾਲ ਸਲਾਹ ਕਰ ਲਓ, ਜਿੱਦਾਂ ਕਹਿੰਦੇ ਉਦਾਂ ਕਰ ਲਾਂਗੇ, ਫਿਰ ਕੀ ਕਰਨਾ।
ਚੱਲ ਫਿਰ ਮੈਂ ਕਰਕੇ ਸਲਾਹ ਤੁਹਾਨੂੰ ਦੱਸਦਾ ਫਿਰ।
ਕਰ ਲਓ, ਕੋਈ ਗੱਲ ਨੀ, ਕਰ ਲਓ।
ਹੈਂ, ਚੰਗਾ।
ਇਹੋ ਜਿਹੇ ਕਿਤੇ ਉਦੋਂ ਖਰਚਾ ਹਿਸਾਬ ਨਾਲ ਕੀਤਾ ਹੁੰਦਾ ਨਾ ਆਪਾਂ, ਤੇ ਪੈਸੇ ਸਾਡੇ ਕੋਲ ਬਚ ਜਾਣੇ ਸੀਗੇ। ਹੁਣ ਜਿਹੜੀ ਕੱਲੀ LCD ਆਈ ਆ 1.75 ਲੱਖ ਦੀ, ਉਦਾਂ ਆਉਣੀ ਸਾਰੀ 20,000 ਦੀ, ਤੇ 1.5 ਲੱਖ ਤੁਹਾਡਾ ਇਹ ਬਚ ਜਾਣਾ ਸੀ, ਤੇ ਰੁਪਈਆ 3 ਲੱਖ ਤੇ ਕੋਲ ਹੁੰਦਾ। ਅਜੇ ਕਿੰਨੇ ਕੰਮ ਕਰਨ ਵਾਲੇ ਤੇ ਪੈਸਾ ਕੋਈ ਵੀ ਨਹੀਂਗਾ। ਹੁਣ ਜੋਤ ਨੂੰ ਪੁੱਛੂੰਗਾ ਤੇ ਜੋਤ ਨੂੰ ਵੀ 100 ਬਹਾਨੇ ਮਾਰਨੇ ਪੈਣੇ ਆ। ਕਰਨਾ ਕੁਛ ਨਾ ਕੁਛ।
ਚੰਗਾ ਭਲਾ ਪਤਾ ਵਾ ਵੀ ਮੈਂ ਇਹਨੂੰ ਮੂੰਹ ਨਹੀਂ ਲਾਉਂਦੀ, ਫੇਰ ਵੀ ਨਾ ਦਖਲਅੰਦਾਜ਼ੀ ਕਰਨੋਂ ਹਟਦੀ ਨੀਗੀ। ਐਵੇਂ ਗੱਲਾਂ ਪੁੱਛੀ ਜਾਊਗੀ, ਮੰਮੀ ਵਿਖਾ ਲਓ ਮੈਨੂੰ ਕੀ ਲਿਆਂਦਾ ਵਾ, ਉਹ ਵਾ ਜੇ ਆ, ਐਵੇਂ ਮੱਥੇ ਲੱਗ ਜਾਂਦੀ ਆਣ ਕੇ, ਮੂਡ ਖਰਾਬ ਕਰਕੇ ਰੱਖ ਦਿੰਦੀ ਆ।
ਰਮਨ, ਕੀ ਗੱਲਾਂ ਕਰੀ ਜਾਂਦੀ ਇਕੱਲੀ?
ਗੱਲਾਂ ਮੈਂ ਕੀ ਕਰਨੀਆਂ ਵਾ, ਉਹ ਜੋਤ ਦਾ ਹੀ ਕਿ ਸਮਾਨ ਲੈ ਕੇ ਆਈ ਆ, ਮੰਮੀ ਕੀ ਲਿਆਏ ਜੇ? ਮੈਂ ਕਿਹਾ ਲਿਆਈ ਆ ਜਿਹੜਾ ਵਰਤਣ ਵਾਲਾ ਉਹ ਹੀ, ਕਿ ਹੋਰ ਮੈਂ ਕੀ ਲਿਆਉਣਾ ਸੀਗਾ?
ਚੱਲ ਰਮਨ, ਉਹ ਵੀ ਸਾਡੀ ਨੂੰਹ ਆ, ਤੂੰ ਵਿਖਾਲਦੀ ਉਹਨੂੰ।
ਕੀ ਵਿਖਾ ਲੈਣਾ ਸੀ ਉਹਨੂੰ ਮੈਂ? ਸਮਾਨ ਵਰਗਾ ਸਮਾਨ ਹੀ ਵਿਖਾਲਦੀ ਉਹਨੂੰ ਮੈਂ ਇੱਥੇ।
ਉਹ ਮੇਰੀ ਗੱਲ ਸੁਣ, ਮੈਂ ਗਿਆ ਹਵੇਲੀ ਜੋਬਨ ਨਾਲ।
ਹਾਂ।
ਤੇ ਅਕਾਊਂਟ 'ਚ ਪੈਸੇ ਰਹਿ ਗਏ ਆ ਥੋੜ੍ਹੇ।
ਅੱਛਾ।
ਤੇ ਮੈਂ ਉਹਨੂੰ ਆਖਣ ਡਿਆ ਵੀ ਕਿਸੇ ਕੋਲ ਫੜ ਫੁੜ ਲਈਏ।
ਫੜ ਲਈਏ ਕਿਸੇ ਕੋ?
ਆ ਤੇ ਕੀ ਕਰਨਾ ਫਿਰ, 5 ਲੱਖ 5.5 ਲੱਖ ਰੁਪਈਆ ਤਾਂ ਖਰਚਤਾ ਅਸੀਂ।
ਤੇ ਖਰਚਣਾ ਹੀ ਹੁਣ, ਜਿੱਥੇ ਖਰਚਣੇ ਪੈਸੇ ਲੱਗਣੇ, ਠੀਕਰੀਆਂ ਥੋੜਾ ਲੱਗਣੀਆਂ ਵਾ।
ਅਜੇ ਰਮਨ ਹਲਵਾਈ ਕਹਿਣ ਵਾਲੇ ਆ, ਪੈਲਸ ਕਰਨ ਵਾਲਾ।
ਤੇ ਫੇਰ ਹੁਣ ਅਹਿਸਾਨ ਥੋੜਾ ਕਿਸੇ ਨੂੰ, ਜਿਹੜੇ ਕੰਮ ਤੁਸੀਂ ਕਰਨੇ ਕਰਨੇ ਹੀ ਆ।
ਤੇ ਮੈਂ ਉਹਦੇ ਨਾਲ ਕੀਤੀ ਸਲਾਹ, ਮੈਨੂੰ ਕਹਿੰਦਾ ਕੁਛ ਮੰਮੀ ਕੋਲ ਹੈਗਾ ਵਾ ਸੋਨਾ ਤੇ ਕੁਛ ਜੋਤ ਦਾ ਹੈਗਾ, ਤੇ ਵੇਚ ਕੇ ਤੇ ਆਪਣਾ ਟਾਈਮ ਲੰਘਾ ਲਈਏ।
ਮੇਰੀ ਇੱਕ ਗੱਲ ਸੁਣ ਲਓ, ਮੈਂ ਆਪਣਾ ਸੋਨਾ ਨਹੀਂਗਾ ਦੇਣਾ, ਉਹਦੇ ਵੱਲ ਨਾ ਧਿਆਨ ਰੱਖੋ। ਤੇ ਨਾਲੇ ਜੋਤ ਦਾ ਮੈਂ ਕਦੀ ਵੀ ਨਹੀਂ ਲੈਂਦੀ ਉਹਦੇ ਕੋਲ। ਮੈਂ ਉਹਦਾ ਸੋਨਾ ਵੇਚ ਕੇ ਤਾਂ ਸਾਰੀ ਉਮਰ ਮਿਹਣੇ ਨਹੀਂਗੇ ਖਾਣੇ ਵੀ ਕੁੜੀ ਦਾ ਵਿਆਹ ਕਰਨਾ ਸੀ ਤੇ ਮੇਰਾ ਸੋਨਾ ਵੇਚ ਕੇ ਤੇ ਫੇਰ ਵਿਆਹ ਕੀਤਾ। ਉਹਦੇ ਤੇ ਜ਼ਬਾਨ ਏਡੀ ਆ।
ਰਮਨ, ਅਕਸਰ ਆਹ ਜਿਹੜਾ ਘਰ ਬਾਰ ਇਹਨਾਂ ਦਾ ਹੀ ਆ।
ਅੱਛਾ, ਇਹਨਾਂ ਦਾ ਵਾ, ਉਹਨਾਂ ਨੂੰ ਸਿਰ ਤੇ ਚੜ੍ਹਾ ਦਿਓ ਵੀ ਘਰ ਬਾਰ ਤੁਹਾਡਾ ਵਾ, ਉਹਨਾਂ ਦਾ ਕਾਹਦਾ ਵਾ? ਉਹਨਾਂ ਦਾ ਘਰ ਬਾਰ ਵਾ। ਤੇ ਨਾਲੇ ਮੇਰੀ ਇੱਕ ਗੱਲ ਸੁਣੋ, ਵੀ ਜੇ ਤੁਹਾਨੂੰ ਪਤਾ ਸੀ ਵੀ ਕੁੜੀ ਦਾ ਵਿਆਹ ਕਰਨਾ ਵਾ, ਤੇ ਤੁਸੀਂ ਮੁੰਡੇ ਦੇ ਵਿਆਹ ਤੇ ਇੰਨਾ ਖਰਚਾ ਕਿਉਂ ਕੀਤਾ? ਤੁਹਾਨੂੰ ਆਪਣੀ ਕੁੜੀ ਨਹੀਂ ਦਿਖਦੀ?
ਉਹ ਰਮਨ, ਕਾਹਦਾ ਖਰਚਾ ਕੀਤਾ ਉਹਦੇ ਵਿਆਹ ਤੇ? ਮੇਰਾ ਤਾਂ ਇਰਾਦਾ ਸੀ ਚੱਲ ਉਹਨੂੰ ਕੋਠੀ ਕਾਠੀ ਬਣਾ ਕੇ ਦੇਵਾਂਗੇ, ਤੇ ਉਹਨਾਂ ਨੂੰ ਕੀ ਬਣਾ ਕੇ ਦਿੱਤਾ? ਇਸੇ ਕਮਰੇ 'ਚ ਤਾਂ ਉਹਨਾਂ ਦਾ ਵਿਆਹ ਕਰਤਾ।
ਸੋਨਾ ਬਣਾਇਆ, ਵਧੀਆ ਵਿਆਹ ਕੀਤਾ, ਇਹੋ ਕੁਝ ਹੀ ਹੁੰਦਾ, ਹੋਰ ਕੀ ਹੁੰਦਾ ਵਾ? ਹੋਰ ਕੀ ਕਰਨਾ ਸੀ ਤੁਸੀਂ?
ਰਮਨ, ਅਜੇ ਉਹਨੂੰ ਕੋਠੀ ਬਣਾ ਕੇ ਦੇਣੀ ਸੀ।
ਬਣ ਜੂਗੀ ਕੋਠੀ ਵੀ। ਉਦੋਂ ਤਾਂ ਤੁਸੀਂ ਕਿਹਾ ਨਹੀਂ ਵੀ ਜੋਬਨ ਦੇ ਵਿਆਹ ਤੇ ਇੰਨੇ ਪੈਸੇ ਲੱਗੇ, ਕੁੜੀ ਦਾ ਵਿਆਹ ਕਰਨ ਲੱਗੇ ਜੇ ਤੇ ਤੜਫਣ ਡੈ ਪਏ ਜੇ ਵੀ ਇੰਨਾ ਖਰਚਾ ਹੋਣ ਡਿਆ, ਇੰਨਾ ਖਰਚਾ ਹੋਣ ਡਿਆ।
ਰਮਨ, ਉਹਦੇ ਵੀ ਕਿੰਨਾ ਕੁ ਖਰਚਾ ਕੀਤਾ ਦੱਸ? ਚੁੰਨੀ ਚੜ੍ਹਾਅ ਤੇ ਉਹਦਾ ਕੀਤਾ ਸੀ।
ਕੁੜੀ ਨਾਲੋਂ ਵੱਧ ਸੋਨਾ ਉਹਨੂੰ ਪਾਇਆ, ਪਾਇਆ ਕਿ ਨਹੀਂ ਪਾਇਆ? ਉਦੋਂ ਤੁਸੀਂ ਇੱਕ ਵਾਰ ਵੀ ਕਿਹਾ ਵੀ ਮਹਿੰਗਾ ਵਾ ਜਾਂ ਇੰਨੇ ਪੈਸੇ ਖਰਚੇ ਆ? ਉਦੋਂ ਤਾਂ ਆਂਦੇ ਚੂੜੀਆਂ ਵੀ ਬਣਾ ਲਾ, ਆਹ ਵੀ ਬਣਾ ਲਾ।
ਉਹ ਮੈਨੂੰ ਤੇ ਇਹ ਸੀ ਵੀ ਮੁੜ ਕੇ ਮਿਹਣੇ ਨਾ ਮਾਰਦਾ ਫਿਰੇ ਵੀ ਜੇ ਆਪਣੇ ਮਾਂ ਪਿਓ ਕੋਲ ਹੁੰਦਾ ਤੇ ਮੇਰੇ ਨਾਲ ਇਦਾਂ ਦਾ ਹੁੰਦਾ ਕੰਮ?
ਉਹਦੇ ਮਿਹਣਿਆਂ ਤੋਂ ਡਰਦੇ ਤੁਸੀਂ ਇੰਨਾ ਖਰਚਾ ਕਰ ਲਿਆ ਤੇ ਹੁਣ ਲੁਕਦੇ ਫਿਰਨ ਡਏ ਜੇ। ਮੈਨੂੰ ਨਹੀਂਗਾ ਪਤਾ, ਜਿੱਥੋਂ ਮਰਜ਼ੀ ਪੈਸੇ ਫੜੋ ਤੇ ਵਧੀਆ ਵਿਆਹ ਕਰਨਾ ਵਾ।
ਚੱਲ ਫਿਰ ਇਦਾਂ ਕਰਦੇ, ਜ਼ਮੀਨ ਗਹਿਣੇ ਪਾ ਦਿੰਦਾ ਫਿਰ, ਮੈਂ ਹੁਣ ਕੀ ਕਰਾਂ?
ਜ਼ਮੀਨ ਕਿਉਂ ਗਹਿਣੇ ਪਾਉਣੀ ਆ? ਆੜ੍ਹਤੀਏ ਕੋਲੋਂ ਫੜੋ ਹਾਂ, ਕਣਕ ਤੇ ਆਉਣ ਵਾਲੀ ਹੋਰ 10 ਦਿਨਾਂ ਨੂੰ, ਲੱਥ ਜਾਣਗੇ ਆਪੇ। ਗਹਿਣੇ ਪਾ ਦਿੰਨਾ ਵਾਂ, ਗਹਿਣੇ ਪਾਈ ਛਡਾਉਣੀ ਸੌਖੀ ਮੁੜ ਕੇ।
ਚੱਲ ਆੜ੍ਹਤੀਏ ਕੋਲੋਂ ਚੁੱਕ ਲੈਂਦੇ 2 ਲੱਖ ਰੁਪਈਆ, ਫਿਰ ਕੀ ਕਰਨਾ?
ਨਾਲੇ ਨਾ ਇਹ ਗੱਲਾਂ ਧਿਆਨ 'ਚ ਰੱਖੀ ਦੀਆਂ ਹੁੰਦੀਆਂ ਵਾ ਵੀ ਧੀ ਮੇਰੀ ਜਵਾਨ ਹੋਈ ਆ, ਭਲਕੇ ਉਹਨੂੰ ਵੀ ਵਿਆਹੁਣਾ ਵਾ।
ਔ ਰਮਨ, ਮੈਨੂੰ ਕੀ ਪਤਾ ਵੀ ਏਡੀ ਛੇਤੀ ਰਿਸ਼ਤਾ ਮਿਲ ਜਾਣਾ ਵਾ।
ਮਿਲ ਜਾਣਾ। ਜਦੋਂ ਧੀ ਪੁੱਤ ਜਵਾਨ ਹੋਇਆ ਹੋਵੇ ਨਾ, ਉਦੋਂ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਰਿਸ਼ਤਾ ਚੰਗਾ ਮਿਲ ਜਾਣਾ ਤੇ ਕਦੋਂ ਵਿਆਹ ਕਰਨਾ ਪੈਣਾ ਵਾ। ਤੁਸੀਂ ਤਾਂ ਅੱਖਾਂ ਹੀ ਮੀਟ ਛੱਡੀਆਂ, ਜੋ ਜੋਬਨ ਕਹਿੰਦਾ ਰਿਹਾ ਉਹ ਤੁਸੀਂ ਕਰਦੇ ਰਹੇ।
ਓ ਰਮਨ, ਜੋਬਨ ਕੀ ਲੈ ਗਿਆ ਵਾ ਦੱਸ ਸਾਡੇ ਕੋਲੋਂ?
ਸਭ ਕੁਝ ਤੇ ਇੱਥੋਂ ਵਰਤਣ ਡਿਆ ਵਾ, ਹੋਰ ਉਹਨੇ ਕੀ ਕਰਨਾ?
ਤੇ ਕੰਮ ਵੀ ਸਾਰਾ ਦਿਨ ਕਰਦਾ ਰਹਿੰਦਾ, ਪੱਠਾ ਦੱਥਾ ਉਹ ਪਾਉਂਦਾ।
ਤੇ ਕਰਨਾ ਨਹੀਂਗਾ, ਜਦੋਂ ਖਾਣਾ ਵਾ ਨਾ ਤੇ ਕੰਮ ਕਰਨਾ ਹੀ ਪੈਂਦਾ ਹੁੰਦਾ ਵਾ। ਹੱਥ ਹਿਲਾ ਕੇ ਫੇਰ ਹੀ ਰੋਟੀ ਮਿਲਦੀ ਆ। ਮੰਜੇ ਤੇ ਬੈਠਾ ਰੋਟੀ ਕੌਣ ਦਿੰਦਾ?
ਤੂੰ ਤੇ ਉਹਦੇ ਮਗਰ ਹੀ ਪਈ ਆਂ ਹੱਥ ਧੋ ਕੇ।
ਉਹ ਜਾਓ, ਆਹ ਜੋੜੇ ਤੁਹਾਡੇ ਅਗਾੜੀ ਹੱਥ, ਕੁੜੀ ਦਾ ਵਿਆਹ ਰੱਖਿਆ ਵਾ, ਹੋਰ ਨਾ ਗੱਲਾਂ ਮੇਰੇ ਨਾਲ ਆਣ ਕੇ ਕਰੋ। ਸਗਨਾਂ ਦੇ ਕੰਮ ਆ ਤੇ ਜੋਬਨ ਏਦਾਂ ਆਂਦਾ ਵਾ ਵੀ ਸੋਨਾ ਵੇਚ ਲੋ। ਮੈਨੂੰ ਨਹੀਂ ਬੇਇੱਜ਼ਤੀ ਕਰਾਉਣ ਦੀ ਆਦਤ ਪਈ ਵੀ ਭਲਕੇ ਮੈਂ ਗੱਲਾਂ ਸੁਣਾਂ ਉਹਦੀ ਵਹੁਟੀ ਦੀਆਂ।
ਉਹ ਮੈਂ ਤੇ ਤਾਂ ਕਹਿਣ ਡਿਆ ਵਾਂ ਵੀ ਲੋਕ ਮਹੱਲੇ ਵਾਲਿਆਂ ਕਹਿਣਾ ਵਾ ਵੀ ਜੇ ਤੁਹਾਡੇ ਕੋਲ ਪੈਸਾ ਨਹੀਂ ਤੇ ਕੁੜੀ ਦਾ ਵਿਆਹ ਕਿਉਂ ਰੱਖ ਲਿਆ?
ਇੱਕ ਮੇਰੀ ਸੁਣ ਲਓ ਗੱਲ, ਵਹੁਟੀ ਦੀ ਵੀ ਜ਼ਬਾਨ ਬਥੇਰੀ ਆ ਤੇ ਉਹਦੇ ਮਾਂ ਪਿਓ ਦੀ ਵੀ ਬਥੇਰੀ ਜੇ। ਜੇ ਉਹਨਾਂ ਤੱਕ ਗੱਲ ਗਈ ਨਾ, ਉਹਨਾਂ ਨੇ ਇੱਕ ਦੀਆਂ ਚਾਰ ਬਣਾ ਬਣਾ ਕੇ ਲੋਕਾਂ ਨੂੰ ਦੱਸਣੀਆਂ ਵੀ ਜੇ ਚੰਗੇ ਹੁੰਦੇ ਤੇ ਕੁੜੀ ਦਾ ਵਿਆਹ ਕਰਨਾ ਸੀ ਤੇ ਸਾਡੀ ਕੁੜੀ ਦਾ ਸੋਨਾ ਲੈ ਕੇ ਪਾਉਂਦੇ। ਤੇ ਮੇਰੇ ਕੋਲ ਇਹ ਗੱਲਾਂ ਨਾ ਸੁਣੀਆਂ ਨਹੀਂ ਜਾਣੀਆਂ।
ਚੱਲ ਵੇਖ ਲਾ ਮਰਜ਼ੀ।
ਉਹਨੂੰ ਮਨਾ ਕਰ ਦੋ ਵੀ ਸਾਨੂੰ ਨਹੀਂ ਤੇਰੀ ਘਰ ਦੀ ਦਾ ਸੋਨਾ ਚਾਹੀਦਾ, ਜਿਹੜਾ ਅਸੀਂ ਪਾਤਾ ਪਾਤਾ। ਉਹ ਜਿੱਦਾਂ ਹੀ ਕਹਿੰਦਾ ਵਾ, ਉਦਾਂ ਹੀ ਆਣ ਕੇ ਮੈਨੂੰ ਦੱਸਣ ਡੈ ਪੈਂਦੇ ਆ, ਜੋਬਨ ਆਂਦਾ ਸੋਨਾ ਵੇਚ ਦਈਏ। ਜੋਬਨ ਹੁਣ ਕਹਿਣ ਡਿਆ ਨਾ, ਮੁੜ ਕੇ ਜੋਬਨ ਨੇ ਦੂਜੇ ਪਾਸੇ ਹੋ ਜਾਣਾ ਵਾ ਵੀ ਮੇਰੀ ਘਰ ਦੀ ਦਾ ਸੋਨਾ ਵੇਚਤਾ ਤੁਸੀਂ। ਤੁਹਾਨੂੰ ਤਾਂ ਆਦਤ ਪਈ ਉਹੀ ਗੱਲਾਂ ਸੁਣਨ ਦੀ।
ਜੋਤ, ਕੀ ਕਰਨ ਡਈ ਆ ਤੂੰ?
ਕੁਛ ਨਹੀਂ ਡੈਡ ਜੀ, ਕੰਮ ਹੀ ਬਸ ਥੋੜਾ ਜਿਹਾ।
ਅੱਛਾ ਅੱਛਾ।
ਹਾਂਜੀ।
ਤੇ ਮੈਂ ਨਾ ਤੇਰੇ ਵੱਲ ਆਇਆ ਸੀ।
ਹਾਂਜੀ।
ਤੁਸੀਂ ਫਿਰ ਵਿਆਹ ਦੀਆਂ ਕਰੋ ਹਾਂ ਤਿਆਰੀਆਂ।
ਡੈਡ ਜੀ, ਤਿਆਰੀਆਂ ਵਾ, ਮੈਨੂੰ ਪਤਾ ਕਿੰਨਾ ਚਾਅ ਵਾ ਵਿਆਹ ਦਾ।
ਥੋੜੇ ਦਿਨ ਤੇ ਪੁੱਤ ਰਹਿ ਗਏ ਆ ਵਿਆਹ 'ਚ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਕਹਿ ਦੇਣਾ ਵੀ ਤਿਆਰੀ ਤੁਰੀ ਕਰ ਲੈਣ।
ਨਹੀਂ ਨਹੀਂ ਡੈਡ ਜੀ, ਸਾਨੂੰ ਬਾਰ-ਬਾਰ ਕਹਿਣ ਦੀ ਥੋੜੀ ਲੋੜ ਆ, ਅਸੀਂ ਆਪਣੇ ਹੀ ਤੇ ਜੀ ਆ। ਬਾਰ-ਬਾਰ ਤੇ ਉਹਨਾਂ ਨੂੰ ਕਿਹਾ ਜਾਂਦਾ ਆ ਜਿਨ੍ਹਾਂ ਨੇ ਬਾਹਰੋਂ ਆਉਣਾ ਹੁੰਦਾ।
ਗੱਲ ਪਤਾ ਕੀ ਹੈ ਜੋਤ, ਤੇਰੀ ਮੰਮੀ ਦਾ ਸੁਭਾਅ ਨਹੀਂ ਹੈ ਚੰਗਾ।
ਕੋਈ ਗੱਲ ਨਹੀਂ ਡੈਡ ਜੀ, ਮੈਨੂੰ ਨਹੀਂ ਉਹਨਾਂ ਦਾ ਗੁੱਸਾ ਲੱਗਦਾ। ਮਾਂ ਪਿਓ ਕਹਿੰਦੇ ਹੀ ਹੁੰਦੇ ਆ, ਕੋਈ ਨਹੀਂ, ਉਹਨਾਂ ਦਾ ਸੁਭਾਅ ਆਪੇ ਬਦਲ ਜਾਣਾ ਹੈ।
ਤੇ ਉਹਨੇ ਨਾ ਤੈਨੂੰ ਕਹਿਣਾ ਹੀ ਹੈ, ਮੈਂ ਤਾਂ ਹੀ ਤੁਹਾਨੂੰ ਕਹਿਣ ਡਿਆ ਵਾਂ।
ਕੋਈ ਨਹੀਂ ਡੈਡ ਜੀ, ਤੁਸੀਂ ਆਪਣੇ ਕੰਮ ਬੇਫਿਕਰ ਹੋ ਕੇ ਕਰੋ, ਅਸੀਂ ਇੱਥੇ ਆਪੇ ਸਾਂਭ ਲਾਂਗੇ, ਕੋਈ ਨਹੀਂ।
ਤੇ ਹੁਣ ਤਿਆਰੀ ਰੱਖਿਓ ਮੇਰਾ ਪੁੱਤ, ਹੈਂ।
ਹਾਂਜੀ ਡੈਡ ਜੀ, ਤਿਆਰੀ ਹੈ। ਡੈਡੀ ਵਿਚਾਰਿਆਂ ਨੂੰ ਕੀ ਪਤਾ ਵਾ ਵੀ ਇਹਨਾਂ ਤੋਂ ਬਾਅਦ ਘਰ ਦੇ ਵਿੱਚ ਕੀ ਕੀ ਹੁੰਦਾ ਆ। ਮੰਮੀ ਤੇ ਕਿਤੇ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੇ, ਤਿਆਰੀਆਂ ਅਸੀਂ ਕੀ ਕਰ ਲੈਣੀਆਂ।
ਵੇਖ ਲਾ, ਮੈਂ ਕਹਿਣ ਡਈ ਆ ਵੀ ਇਹਨਾਂ ਨੂੰ ਵਿਆਹ ਖੜਨਾ ਨਹੀਂਗਾ, ਤੇ ਉਹਨੂੰ ਕਹਿਣ ਡਿਆ ਵੀ ਤਿਆਰੀਆਂ ਕਰੋ। ਕਿੱਦਾਂ ਦਾ ਸੁਭਾਅ ਆ ਇਹਨਾਂ ਦਾ। ਹੁਣੇ ਹੀ ਮੈਂ ਇਹਨਾਂ ਨੂੰ ਦੱਸਿਆ ਸਾਰਾ ਕੁਝ ਵੀ ਉਹਨਾਂ ਨਾਲ ਸਾਰੀਆਂ ਗੱਲਾਂ ਨਾ ਕਰਿਆ ਕਰੋ, ਫੇਰ ਜਾ ਕੇ ਲੱਗੇ ਆ ਤਿਆਰੀਆਂ ਕਰੋ। ਉਹ ਆਖਣ ਡਈ ਮੈਨੂੰ ਚਾਅ ਹੀ ਬੜਾ ਵਾ। ਕੋਈ ਗੱਲ ਨਹੀਂ, ਤੇਰਾ ਚਾਅ ਤੇ ਮੈਂ ਕੱਢਦੀ ਆ। ਤੈਨੂੰ ਅੱਗੇ ਵੀ ਪੰਜਾਬੀ 'ਚ ਮੈਂ ਸਮਝਾਇਆ ਵਾ, ਇੱਕ ਵਾਰ ਫੇਰ ਸਮਝਾ ਦਿੰਨੀ ਆ, ਵਿਆਹ ਦੀਆਂ ਤਿਆਰੀਆਂ ਨਾ ਕਰੀਂ, ਤੈਨੂੰ ਅਸੀਂ ਕਿਤੇ ਨੀ ਲੈ ਕੇ ਜਾਣਾ ਨਾਲ।
ਹਾਂਜੀ ਹਾਂਜੀ, ਵਧੀਆ। ਬਸ ਕੁਛ ਵੀ ਨਹੀਂ, ਵਿਹਲੇ ਹੀ। ਹਾਂਜੀ, ਮੰਮੀ ਜੀ ਹੋਣੀ ਵੀ ਠੀਕ ਠਾਕ, ਸਾਰੇ ਵਧੀਆ ਨੇ। ਹਾਂਜੀ ਹਾਂਜੀ।
ਨੀ ਰੁਪਿੰਦਰ, ਆਹ ਫੋਨ ਕੱਟ ਤੇ ਮੇਰੀ ਗੱਲ ਸੁਣ ਪਹਿਲਾਂ।
ਚਲ ਠੀਕ ਹੈ ਸ਼ਰਨ, ਮੈਂ ਬਾਅਦ ਚ ਕਰਨੀ ਆ। ਚੰਗਾ।
ਕਿਹਦਾ ਫੋਨ ਸੀਗਾ?
ਉਹ ਮੰਮੀ ਜੀ, ਸ਼ਰਨ ਦਾ ਆਉਣ ਡਿਆ ਸੀ।
ਸ਼ਰਨ ਦੇ ਫੋਨ ਹੀ ਸੁਣਦੀ ਰਹੀ, ਘਰ ਵਿੱਚ ਨਾ ਵੇਖੀਂ ਕੀ ਬਣ ਡਿਆ ਵਾ। ਆ ਪਿਓ ਆਪਣੇ ਦਾ ਕੰਮ ਵੇਖਿਆ ਹੀ ਉਹ।
ਹੁਣ ਕੀ ਹੋ ਗਿਆ ਅੰਮੀ?
ਹੁਣਾ ਕੀ ਆ, ਉਹਨੂੰ ਕਹਿਣ ਡਿਆ ਜੋਤ ਨੂੰ ਵੀ ਤਿਆਰੀ ਰੱਖ ਵਿਆਹ ਦੀ, ਕੱਪੜਾ ਲੀੜਾ ਲਓ ਤੇ ਤਿਆਰੀਆਂ ਕਰੋ।
ਉਹ ਮੰਮੀ ਜੀ, ਤੁਸੀਂ ਵੀ ਝੱਟ ਗੁੱਸੇ ਦੇ ਵਿੱਚ ਆ ਜਾਂਦੇ ਆ। ਮੇਰੀ ਗੱਲ ਸੁਣੋ ਹੁਣ, ਪਹਿਲਾਂ ਠਾਕੇ ਤੇ ਵੀ ਡੈਡੀ ਜੀ ਇਦਾਂ ਹੀ ਕਹਿੰਦੇ ਸੀ ਵੀ ਜੋਬਨ ਨੂੰ ਨਾਲ ਖੜਨਾ ਹੀ ਖੜਨਾ ਵਾ, ਜੋਤ ਨੂੰ ਨਾਲ ਖੜਨਾ ਹੀ ਖੜਨਾ ਵਾ, ਤੇ ਗਏ ਸੀ ਨਾਲ।
ਉਦੋਂ ਤੇ ਅਸੀਂ ਨਾ ਆਲਾ ਟਾਲਾ ਕਰਤਾ ਤੇ ਬਾਅਦ ਵਿੱਚ ਜਿਹੜਾ ਹੰਗਾਮਾ ਹੋਇਆ ਸੀ ਉਹ ਘੱਟ ਹੋਇਆ ਸੀ?
ਉਹ ਮੰਮੀ ਜੀ, ਐਵੇਂ ਹੋ ਜਾਣਾ ਵਾ ਸਾਰਾ ਕੁਝ, ਸਾਰੇ ਕੰਮ ਹੋ ਜਾਣੇ, ਤੁਸੀਂ ਐਵੇਂ ਟੈਨਸ਼ਨ ਲੈ ਲੈਂਦੇ ਹੁੰਦੇ ਝੱਟ ਹੀ ਨਿੱਕੀ ਜਿਹੀ ਗੱਲ ਦੀ।
ਉਹ ਕਹਿਣ ਡਿਆ ਜੇ ਪੈਸਿਆਂ ਦੀ ਲੋੜ ਵਾ, ਜੋਤ ਦਾ ਸੋਨਾ ਵੇਚ ਦੋ, ਉਹ ਵਾ ਜੇ ਆ। ਬੰਦਾ ਪੁੱਛੇ ਸੋਨਾ ਵੇਚ ਕੇ ਤੇ ਮੈਂ ਉਹਦੇ ਕੋਲ ਗੱਲਾਂ ਕਰਵਾਉਣੀਆਂ ਵਾ? ਮੈਂ ਤਾਂ ਉਹਦੇ ਮੂੰਹ ਕਦੀ ਵੀ ਨਹੀਂ ਲੱਗਦੀ।
ਚਲੋ ਮੰਮੀ ਜੀ, ਜਿਹੜਾ ਤੁਹਾਡੇ ਕੋਲ ਹੈਗਾ ਵਾ ਨਾ, ਉਹਦੇ ਵਿੱਚੋਂ ਹੀ ਕਰ ਲੈਨੇ ਆ, ਉਹਦਾ ਹੀ ਜ਼ਰੂਰ ਛੇੜਨਾ ਵਾ।
ਨਹੀਂ ਪੁੱਤ, ਮੈਂ ਆਪਣਾ ਵੀ ਨਹੀਂਗਾ ਦੇਣਾ, ਮੇਰੇ ਕੋਲ ਵੀ ਥੋੜਾ ਬਹੁਤਾ ਚਾਹੀਦਾ ਵਾ। ਪਿਓ ਤੇਰੇ ਨੂੰ ਪਹਿਲਾਂ ਨਹੀਂ ਪਤਾ ਵੀ ਕੁੜੀ ਵਿਆਹੁਣੀ ਆ, ਕੋਠੇ ਜਿੱਡੀ ਹੋਈ ਆ?
ਉਦੋਂ ਹੋਰ ਹੋਰ ਕੰਮ ਕਰਦੇ ਰਹੇ, ਵਿਆਹ ਦਾ ਚੇਤਾ ਹੀ ਨਹੀਂ। ਹੁਣ ਆਪਣਾ ਦੇ ਦੇ ਤੇ ਮੈਂ ਉਹ ਵੇਚਦਾ। ਇਹ ਨਹੀਂਗਾ ਕੰਮ ਬਣਨਾ, ਆਪੇ ਲਿਆਉਣ ਜਿੱਥੋਂ ਮਰਜ਼ੀ।
ਕੋਈ ਨਹੀਂ ਅੰਮੀ ਜੀ, ਸਾਰੇ ਕੰਮ ਹੋ ਜਾਣੇ ਆ। ਜਿੱਥੇ ਇੰਨਾ ਹੋ ਗਿਆ ਵਾ, ਅੱਗੇ ਵੇਖੀ ਸਾਰਾ ਕੁਝ ਹੋ ਜਾਣਾ ਵਾ। ਇੰਨੀ ਫਿਕਰ ਨਾ ਕਰਿਆ ਕਰੋ।
ਨਹੀਂ, ਫਿਕਰ ਤੇ ਹੁੰਦੀ ਆ, ਜਿੰਨਾ ਚਿਰ ਵਿਆਹ ਨਹੀਂ ਨਾ ਹੁੰਦਾ ਓਨਾ ਚਿਰ ਤੇ ਫਿਕਰ ਇਦਾਂ ਹੀ ਰਹਿਣਾ ਵਾ। ਆਣ ਕੇ ਮੇਰੇ ਸਰਾਣੇ ਬਹਿ ਜਾਂਦੇ ਆ, ਪੈਸੇ ਥੋੜੇ ਆ, ਤੂੰ ਖਰਚਾ ਜ਼ਿਆਦਾ ਕਰਵਾਉਂਦੀ ਆ। ਦਸ ਬੰਦਾ ਪੁੱਛੇ ਵੀ ਵਾਧੂ ਚੀਜ਼ ਕਿਹੜੀ ਲਈ ਆ? ਜਿਹੜੀਆਂ ਚਾਹੀਦੀਆਂ ਵਾ ਉਹੀ ਚੀਜ਼ਾਂ ਲਿਆਂਦੀਆਂ ਵਾ।
ਨਹੀਂ, ਵਾਧੂ ਤੇ ਅੰਮੀ ਜੀ ਕੋਈ ਵੀ ਨਹੀਂ ਲਈ, ਹੁਣ ਜੇ ਜ਼ਰੂਰਤ ਦੀ ਉਹ ਤਾਂ ਹੁਣ ਲੈਣੀ ਪੈਣੀ ਸੀ। ਮੰਮੀ ਜੀ, ਬਾਕੀ ਗੱਲਾਂ ਛੱਡੋ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨੀ ਆ ਵੀ ਇਹਨਾਂ ਨੂੰ ਨਾਲ ਆਪਾਂ ਵਿਆਹ ਨਹੀਂ ਖੜਨਾ ਹੈਗਾ।
ਨਹੀਂ, ਮੇਰਾ ਤੇ ਸਿਰ ਅੱਗੇ ਹੀ ਦੁਖਣ ਡਿਆ ਸੀਗਾ, ਘੜੀ ਲੰਮੇ ਪੈਣ ਲੱਗੀ ਹਾਂ ਤੇ ਆਹ ਗੱਲ ਸੁਣ ਲਈ ਆ। ਚੱਲ ਆ ਜਾ।
ਚਲੋ ਆ ਗਈ ਜੀ। ਕੀ ਬਣੂਗਾ ਇਹ ਘਰ ਦਾ? ਜਦੋਂ ਵੀ ਕੋਈ ਨਾ ਕੋਈ ਕੰਮ ਕਰਨਾ ਹੁੰਦਾ ਵਾ ਨਾ, ਉਦੋਂ ਹੀ ਕੋਈ ਨਾ ਕੋਈ ਆਂਚਣ ਪਾ ਹੀ ਦਿੰਦੇ ਆ ਇਹ। ਪਤਾ ਨਹੀਂ ਕੀ ਹੁੰਦਾ ਵਾ ਇਹਨਾਂ ਨੂੰ ਵੇਖ ਕੇ। ਜੇ ਉਹ ਭਾਬੀ ਆ, ਉਹਨੇ ਵੀ ਕਿਸੇ ਨਾ ਕਿਸੇ ਗੱਲੋਂ ਨਾ ਫਸਾਦ ਪਾ ਹੀ ਦੇਣਾ ਵਾ। ਤੇ ਜੋਬਨ ਨੂੰ ਇਹਨਾਂ ਬੜਾ ਮੀਸਣਾ ਵਾ। ਇਹ ਡੈਡੀ ਜੀ ਨੂੰ ਕੋਈ ਨਾ ਕੋਈ ਗੱਲ ਹਵੇਲੀ ਜਾ ਕੇ ਕਰ ਆਉਂਦਾ ਆ ਤੇ ਉਹ ਆ ਕੇ ਤੇ ਮੰਮੀ ਦੇ ਦੁਆਲੇ ਹੋ ਜਾਂਦੇ ਆ। ਤੇ ਡੈਡੀ ਜੀ ਨੂੰ ਨਾ ਆਪਣੇ ਵੱਲ ਕਰਨਾ ਹੀ ਪੈਣਾ ਵਾ। ਇਦਾਂ ਤੇ ਇਹਨਾਂ ਨੇ ਨਾ ਰੋਜ਼ ਫਸਾਦ ਰੱਖਣਾ ਵਾ। ਮੇਰੇ ਹੁੰਦਿਆਂ ਹੀ ਇਹੋ ਕੁਝ ਕਰਨ ਦੇ ਆ ਤੇ ਬਾਅਦ ਚ ਮੰਮੀ ਜੀ ਨਾਲ ਕੀ ਕਰਨਗੇ? ਕਰਨੀ ਪੈਣੀ ਕੋਈ ਨਾ ਕੋਈ ਗੱਲ।
ਕੰਮ ਕਰਨ ਡੇ?
ਹਾਂ, ਲੱਗਾ ਥੋੜਾ ਜਿਹਾ ਕੰਮ ਕਰਨ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਰੁਪਿੰਦਰ ਦੇ ਨਾ ਕੱਪੜੇ ਥੋੜੇ ਜਿਹੇ ਹੋਰ ਲਿਆਉਣੇ ਆ।
ਅੱਛਾ।
ਤੇ ਪਾਰਟੀ ਵਾਸਤੇ ਲਹਿੰਗਾ ਵੀ ਚਾਹੀਦਾ ਸੀ।
ਠੀਕ।
ਤੇ ਤੁਸੀਂ ਚੱਲੋਗੇ ਮੇਰੇ ਨਾਲ?
ਕੋਈ ਗੱਲ ਨਹੀਂ, ਚੱਲ ਪਾਂਗੇ।
ਲਵਲੀ ਨੂੰ ਵੀ ਨਾਲ ਲੈ ਲੈਂਦੇ ਆ।
ਹਾਂ, ਲੈ ਲਾਂਗੇ ਨਾਲ, ਕੋਈ ਗੱਲ ਨਹੀਂ।
ਤੇ ਤੁਸੀਂ ਫੋਨ ਕਰਨਾ ਸੀ ਉਹਨਾਂ ਨੂੰ, ਰੁਪਿੰਦਰ ਨੂੰ ਭੇਜ ਦੇਣਗੇ।
ਨਹੀਂ, ਮੈਂ ਨਹੀਂ ਨਾ ਫੋਨ ਕਰ ਸਕਦਾ ਕਿ ਅੰਕਲ ਨੂੰ ਕੀ ਕਹਾਂਗਾ ਮੈਂ ਵੀ ਕੁੜੀ ਨੂੰ ਨਾਲ ਭੇਜ ਦੋ।
ਚਲੋ ਫਿਰ ਇਦਾਂ ਕਰਦੀ ਆ, ਮੈਂ ਰੁਪਿੰਦਰ ਦੀ ਮੰਮੀ ਨੂੰ ਫੋਨ ਕਰ ਲੈਂਦੀ ਆ।
ਜਾਂ ਰੁਪਿੰਦਰ ਨੂੰ ਫੋਨ ਕਰ ਲਾ ਜਾਂ ਆਂਟੀ ਨੂੰ ਫੋਨ ਕਰ ਲਓ।
ਨਹੀਂ, ਰੁਪਿੰਦਰ ਨੂੰ ਨਹੀਂ ਫੋਨ ਕਰਨਾ, ਉਹਦੀ ਮੰਮੀ ਨੂੰ ਫੋਨ ਕਰਦੀ ਆ। ਆਪੇ ਦੱਸਣਗੇ ਨਾ ਕੁਝ ਨਾ ਕੁਝ, ਭੇਜਣਗੇ ਨਾਲ।
ਇਦਾਂ ਕਰ, ਇੱਥੇ ਲਾ ਫੋਨ, ਵੇਖਨੇ ਭਲਾ ਕੀ ਕਹਿੰਦੇ ਆ।
ਚਲੋ ਮੈਂ ਫੋਨ ਲਾਉਂਦੀ ਆ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ, ਵਧੀਆ ਅਸੀਂ ਵੀ।
ਹੋਰ ਘਰ ਪਰਿਵਾਰ ਠੀਕ ਸਾਰੇ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਲਵਲੀ ਦਾ ਕੀ ਹਾਲ ਆ, ਦਲਜੀਤ ਦਾ ਕੀ ਹਾਲ ਆ?
ਹਾਂਜੀ ਹਾਂਜੀ, ਠੀਕ ਆ ਸਾਰੇ।
ਠੀਕ ਆ ਬਾਊ।
ਹਾਂਜੀ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ, ਦੱਸੋ।
ਅਸੀਂ ਤੇ ਕੱਪੜੇ ਤੇ ਚਲੋ ਬਣਾ ਲਏ ਸਾਰੇ ਰੁਪਿੰਦਰ ਦੇ।
ਹਾਂਜੀ।
ਤੇ ਨਾ ਇੱਕ ਲਹਿੰਗਾ ਬੁੱਕ ਕਰਾਉਣਾ ਸੀ ਅਸੀਂ। ਤੇ ਅਸੀਂ ਸੋਚਣ ਡੇ ਕਿ ਨਾਲ ਲੈ ਜਾਂਦੇ ਰੁਪਿੰਦਰ ਨੂੰ।
ਚੱਲ ਪੁੱਤ, ਮੈਂ ਤਾਂ ਕਹਿੰਨੀ ਹਾਂ ਵੀ ਤੁਸੀਂ ਆਪ ਹੀ ਕਰਵਾ ਲੈਂਦੇ ਆਪਣੀ ਪਸੰਦ ਦਾ ਹੀ, ਜਿੱਦਾਂ ਦਾ ਤੁਹਾਨੂੰ ਚੰਗਾ ਲੱਗਦਾ ਵਾ।
ਫਿਰ ਅਸੀਂ ਇਹੀ ਸੋਚਣ ਡੇ ਬੈਠੇ, ਚਲੋ ਉਹ ਵੀ ਲਾਗੇ ਬੈਠੇ ਮੇਰੇ, ਕਿ ਚਲੋ ਉਹਦੇ ਨਾਪ ਦਾ ਹੋ ਜਾਂਦਾ ਤੇ ਚੱਲ ਪਤਾ ਲੱਗ ਜਾਂਦਾ ਸਾਨੂੰ।
ਚਲੋ ਪੁੱਤ, ਉਹ ਤੇ ਕੋਈ ਗੱਲ ਨੀ ਗੀ। ਰੁਪਿੰਦਰ ਤੁਹਾਡੀ ਆ, ਕੱਲ ਨੂੰ ਵੀ ਤੁਹਾਡੇ ਨਾਲ ਹੀ ਜਾਣਾ ਵਾ ਉਹਨੇ।
ਹਾਂਜੀ ਹਾਂਜੀ।
ਤੇ ਕੋਈ ਨੀ, ਜੇ ਤੁਸੀਂ ਆਂਦੇ ਜੇ ਤੇ ਆ ਜਿਓ ਕਿਸੇ ਦਿਨ, ਦੱਸ ਦਿਓ ਮੈਨੂੰ ਕਿੱਦਣ ਆਉਣਾ ਵਾ ਤੇ ਲੈ ਜਿਓ ਨਾਲ ਫਿਰ।
ਕੋਈ ਨਹੀਂ, ਤੁਹਾਨੂੰ ਸਲਾਹ ਕਰਕੇ ਫਿਰ ਅਸੀਂ ਦੱਸ ਦਾਂਗੇ ਕਿੱਦਣ ਆਈਏ।
ਚਲੋ ਠੀਕ ਆ। ਹੋਰ ਪੁੱਤ, ਵਿਆਹ ਦੀਆਂ ਤਿਆਰੀਆਂ ਕਿੱਦਾਂ ਚੱਲਣ ਡਈਆਂ ਵਾ?
ਆਂਟੀ ਜੀ, ਸਾਡੇ ਵੱਲੋਂ ਤਾਂ ਤਿਆਰੀਆਂ ਪੂਰੀਆਂ ਹੋ ਗਈਆਂ ਵਾ। ਅਸੀਂ ਤਾਂ ਬਸ ਹੁਣ ਉਡੀਕਣ ਦਿਨ ਹੀ ਗਿਣਨ ਦੇ ਆ ਕਿ ਕਿੱਦਣ ਆ ਜਾਂਦਾ।
ਠੀਕ ਠੀਕ। ਚਲੋ ਚਾਅ ਵੀ ਹੁੰਦਾ ਵਾ ਨਾ, ਭੈਣਾਂ ਭੈਣਾਂ ਨੇ ਇਕੱਠੀਆਂ ਹੋਣਾ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਅਸੀਂ ਵੀ ਸਾਰੀਆਂ ਕਰ ਹੀ ਲਈਆਂ ਵਾ ਤਿਆਰੀਆਂ ਤਕਰੀਬਨ, ਇੱਕ ਦੋ ਕੰਮ ਹੀ ਰਹਿ ਗਏ ਆ ਕਰਨ ਵਾਲੇ।
ਠੀਕ ਆ।
ਹਾਂ, ਤੇ ਕੋਈ ਨੀ, ਬਾਕੀ ਰੁਪਿੰਦਰ ਦੀ ਗੱਲ ਵਾ, ਤੁਸੀਂ ਜਦੋਂ ਮਰਜ਼ੀ ਆਣ ਕੇ ਨਾਲ ਲੈ ਜਿਓ ਇਹਨੂੰ।
ਹਾਂਜੀ ਹਾਂਜੀ, ਚਲੋ ਠੀਕ ਆ, ਕੋਈ ਨਹੀਂ, ਤੁਹਾਨੂੰ ਫੋਨ ਕਰਕੇ ਫਿਰ ਦੱਸ ਦਾਂਗੇ ਅਸੀਂ।
ਹਾਂ ਠੀਕ ਆ ਪੁੱਤ।
ਹਾਂਜੀ, ਚਲੋ ਠੀਕ ਹੈ ਆਂਟੀ।
ਠੀਕ ਆ ਬਾਊ ਜੀ।
ਠੀਕ।
ਓਕੇ।
ਰੁਪਿੰਦਰ ਦੀ ਮੰਮੀ ਨਾਲ ਤਾਂ ਚਲੋ ਗੱਲ ਹੋ ਗਈ ਆ। ਉਹ ਕਹਿੰਦੇ ਸਲਾਹ ਕਰਕੇ ਦੱਸ ਦਿਓ ਜਿੱਦਣ ਵੀ ਤੁਸੀਂ ਆਉਣਾ ਵਾ।
ਹਾਂ। ਕੋਈ ਨਹੀਂ, ਲਵਲੀ ਨੂੰ ਪੁੱਛ ਲੈਂਦੇ ਆ ਜਿੱਦਣ ਵਿਹਲਾ ਵਾ, ਕੱਲ ਜਾਂ ਪਰਸੋਂ ਚੱਲ ਜਾਂਗੇ ਫਿਰ ਆਪਾਂ, ਹਨਾ? ਲੈ ਜਾਂਗੇ ਨਾਲ।
ਚਲੋ ਠੀਕ ਆ। ਹਾਂਜੀ, ਚਲੋ ਇੱਦਾਂ ਹੀ ਕਰ ਲਾਂਗੇ।
ਠੀਕ ਆ।
ਚਲੋ ਠੀਕ ਆ ਫਿਰ।